ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ fpunjabtv ਤੇ ਮੈਂ ਹਾਂ ਪੱਤਰਕਾਰ ਜਸਵੀਰ ਸਿੰਘ ਪੁਰੇਵਾਲ। ਅੱਜ ਦਸੂਹਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਛਾਪੇਮਾਰੀ ਦੌਰਾਨ ਨਸ਼ਾ ਤਸਕਰ ਅਤੇ ਪੁਲਿਸ ਵਿਚਾਲੇ ਹੋਈ ਫਾਇਰਿੰਗ ਵਿੱਚ ਇੱਕ ਨਸ਼ਾ ਤਸਕਰ ਢੇਰ ਹੋ ਗਿਆ ਅਤੇ ਦੋ ਪੁਲਿਸ ਵਾਲੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਦਸੂਹਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਦਸੂਹਾ ਪੁਲਿਸ ਵੱਲੋਂ ਮਾਨਯੋਗ ਐਸਐਸਪੀ ਸੁਰਿੰਦਰ ਲਾਂਬਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਨਸ਼ੇ ਦੇ ਕਾਰੋਬਾਰ ਨੂੰ ਠੱਲ੍ਹ ਪਾਉਣ ਲਈ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਦਸੂਹਾ ਦੇ ਮ- ਪਿੰਡ ਮਿਆਣੀ ਵਿਖੇ ਇੱਕ ਘਰ ਵਿੱਚ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਘਰ ਦੇ ਮਾਲਕ ਸੁੱਚਾ ਸਿੰਘ ਵੱਲੋਂ ਪੁਲਿਸ ਉੱਤੇ ਗੋਲੇਬਾਰੀ ਗੋਲੇਬਾਰੀ ਸ਼ੁਰੂ ਕਰ ਦਿੱਤੀ, ਜਿਸ ਨੂੰ ਲੈ ਕੇ ਜਵਾਬੀ ਕਾਰਵਾਈ ਵਿੱਚ ਘਰ ਦਾ ਮਾਲਕ ਸੁੱਚਾ ਸਿੰਘ ਢੇਰ ਹੋ ਗਿਆ ਅਤੇ ਦੋ ਪੁਲਿਸ ਵਾਲੇ ਵੀ ਜ਼ਖਮੀ ਹੋ ਗਏ। ਦੇਖੋ ਪੂਰੀ ਰਿਪੋਰਟ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ fpunjabtv ਦੇ ਨਾਲ।
ਅ, ਅੱਜ ਅਸੀਂ ਅ, ਕਿਉਂਕਿ ਸਾਰਿਆਂ ਨੂੰ ਪਤਾ ਆ ਵੀ ਇਲੈਕਸ਼ਨ ਦੇ ਵਿੱਚ ਕੋਡ ਆਫ ਕੰਡਕਟ ਲੱਗਾ ਹੋਇਆ, ਉਹਦੇ ਚ ਅੱਜ ਸਾਰੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਅ, ਨਸ਼ਾ ਤਸਕਰ ਸੀਗੇ ਪਲੱਸ ਐਕਸਾਈਜ਼ ਵਾਲੇ, ਉੱਥੇ ਮਾਰਨਿੰਗ ਰੇਡ ਸੀਗੀਆਂ ਅੱਜ ਸਾਡੀਆਂ। ਔਰ ਅੱਜ ਸਾਡੀ ਦਸੂਹੇ ਦੀ ਟੀਮ ਜਿਹੜੀ ਡੀਐਸਪੀ ਸਾਹਿਬ ਦਸੂਹਾ ਦੀ ਸੁਪਰਵਿਜ਼ਨ ਚ ਮੇਵਾ ਮਿਆਣੀ ਪਿੰਡ, ਜਿਹੜਾ ਪੁਰਾਣੇ ਤਸਕਰ ਹੈਗੇ, ਇਹਨਾਂ ਦੇ ਦਸ ਤੋਂ ਜ਼ਿਆਦਾ ਕੇਸ ਰਜਿਸਟਰਡ ਹੈਗੇ ਆ, ਉਹਨਾਂ ਦੇ ਘਰੇ ਜਦੋਂ ਅੱਜ ਰੇਡ ਕੀਤਾ ਤੇ ਅ, ਉਹਦੇ ਵੱਲੋਂ ਸੁੱਚਾ ਸਿੰਘ ਨਾਂ ਦਾ ਜਿਹੜਾ ਇਹਦੇ ਘਰ ਦਾ ਮਾਲਕ ਹੈ, ਉਹਨੇ ਪੁਲਿਸ ਪਾਰਟੀ ਤੇ ਸਮੇਤ ਆਪਣੇ ਪਰਿਵਾਰ ਹਮਲਾ ਕਰ ਦਿੱਤਾ, ਜਿਹਦੇ ਸਾਡੇ ਦੋ ਮੁਲਾਜ਼ਮ ਇੰਜਰਡ ਹੋਏ ਆ, ਐਸਆਈ ਸਤਨਾਮ ਸਿੰਘ ਤੇ ਐਸਆਈ ਗੁਰਮਿੰਦਰ, ਕਾਂਸਟੇਬਲ ਗੁਰਮਿੰਦਰ। ਔਰ ਉਹਦੀ ਕ੍ਰਾਸ ਜਦੋਂ ਹਮਲਾ ਕੀਤਾ ਤੇ ਸਾਡੇ ਵੱਲੋਂ ਵੀ ਫਾਇਰਿੰਗ ਹੋਈ, ਉਹਦੇ ਵਿੱਚ ਸੁੱਚਾ ਸਿੰਘ ਜਿਹੜਾ ਇੱਥੇ ਜ਼ਖਮੀ ਹੋ ਗਿਆ ਸੀ, ਸਾਰਿਆਂ ਨੂੰ ਹਸਪੀਟਲ ਲੈ ਗਏ ਔਰ ਡੂਰਿੰਗ ਇਲਾਜ ਹੀ ਸੁੱਚਾ ਸਿੰਘ ਦੀ ਜਿਹੜੀ ਅ, ਪਤਾ ਲੱਗਾ ਸਾਨੂੰ ਉਹਦੀ ਡੈਥ ਹੋ ਗਈ ਹੈ। ਔਰ ਫ- ਮੁਲਾਜ਼ਮ ਸਾਡੇ ਜਿਹੜੇ ਹਾਲੇ ਅੰਡਰ ਟਰੀਟਮੈਂਟ ਹੈਗੇ ਆ ਔਰ ਉਹਦੇ ਸੰਬੰਧੀ ਜਿਹੜੀ ਫਰਦਰ ਜਿਹੜੀਆਂ ਕਾਰਵਾਈ ਸਾਡੀ ਚੱਲ ਰਹੀ ਹੈ।
ਸਰ, ਪਿੰਡ ਵੱਲੋਂ ਪਤਾ ਲੱਗਿਆ ਕਿ ਇੱਥੇ ਹਜ਼ਾਰ ਤੋਂ ਪਲੱਸ ਬੰਦੇ ਡੇਲੀ ਚਿੱਟਾ ਲੈਣ ਆਉਂਦੇ ਸੀ, ਉਹਦੇ ਬਾਰੇ ਕੀ ਪੁਲਿਸ ਕਾਰਵਾਈ ਕਰੀ?
ਨਹੀਂ, ਅ, ਦੇਖੋ, ਪਹਿਲਾਂ ਵੀ ਇਹਨਾਂ ਤੇ ਐਫ I ਆਰ ਦਰਜ ਹੈਗੀਆਂ ਆ। ਹੁਣ ਵੀ ਜਿਹੜੀ ਇਨਫੋਰਮੇਸ਼ਨ ਸਾਰਾ ਨਗਰ ਹੀ ਕਹਿ ਰਿਹਾ ਹੈਗਾ ਵੀ ਬਹੁਤ ਸਾਰੇ ਅ, ਦਰਿਆ ਤੋਂ ਪਾਰ ਤੋਂ ਬੰਦੇ ਆਉਂਦੇ ਆ ਔਰ ਇੱਧਰਲੇ ਪਾਸਿਓਂ ਤੋਂ ਵੀ ਕਰੀਬ ਅ, ਗਿਣਤੀ ਜਿਹੜੀ ਆ ਸੈਂਕੜਿਆਂ 'ਚ ਹੈ ਉਹਦੀ, ਔਰ ਉਹਦੇ ਕਰਕੇ ਹੀ ਇਹਨਾਂ ਦੀ ਪਿੰਡ ਤੋਂ ਇਨਫੋਰਮੇਸ਼ਨ ਵਾਰ-ਵਾਰ ਸਾਨੂੰ ਆ ਰਹੀਆਂ ਸੀਗੀਆਂ। ਉਹਦੇ ਸੰਬੰਧੀ ਹੀ ਅੱਜ ਅਸੀਂ ਰੇਡ ਕੀਤੇ ਆ ਔਰ ਸਾਨੂੰ ਇੱਕ ਅ, ਪਹਿਲਾਂ ਵੀ ਦੋ ਕੇਸਾਂ 'ਚ ਵਾਂਟਡ ਵੀ ਸੀਗਾ ਇੱਕ ਬੰਦਾ।
ਠੀਕ, thank.